ਛੱਜ ਤਾਂ ਬੋਲੇ ਪਰ ਛਾਣਨੀ ਕਿਉਂ ਬੋਲੇ, ਇਹ ਕਹਿਣਾ ਸਾਡਾ ਨਹੀਂ ਹੈਗਾ। ਇਹ ਸਿਮਰਜੀਤ ਸਿੰਘ ਬੈਂਸ ਹੋਣਾਂ ਨੇ ਇੱਕ ਨਵਾਂ ਖੁਲਾਸਾ ਕੀਤਾ ਹੈਗਾ। ਫੇਸਬੁੱਕ ਤੇ ਲਾਈਵ ਆ ਕੇ ਇੱਕ ਨਵਾਂ ਰਾਜ਼ ਖੋਲ੍ਹਿਆ ਹੈਗਾ ਬਿਕਰਮਜੀਤ ਸਿੰਘ ਮਜੀਠੀਏ ਦਾ, ਕਿਉਂਕਿ ਉਹਨਾਂ ਨੇ ਰੋਪੜ ਜਾ ਕੇ ਇੱਕ ਮਾਈਨਿੰਗ ਮਾਫੀਆ ਦਾ ਕੱਚਾ ਚਿੱਠਾ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਪਤਾ ਨਹੀਂ ਉਹ ਕਿੰਨੇ ਕੁ ਕਾਮਯਾਬ ਹੋਏ। ਸਿਮਰਜੀਤ ਸਿੰਘ ਬੈਂਸ ਨੇ ਦੱਸਿਆ ਕਿ ਰੇਤ ਮਾਫੀਆ ਦੀ ਨੀਂਹ ਰੱਖਣ ਵਾਲੇ ਹੀ ਬਿਕਰਮਜੀਤ ਸਿੰਘ ਮਜੀਠੀਆ ਹਨ। ਸੋ ਉਹਨਾਂ ਨੇ ਉਹਨਾਂ ਦਾ ਇੱਕ ਪੁਰਾਣਾ ਕਿੱਸਾ ਵੀ ਜਦੋਂ ਸਰਕਾਰ ਵਿੱਚ ਹੁੰਦੇ ਸੀ ਜਾਂ ਸਿਮਰਜੀਤ ਸਿੰਘ ਬੈਂਸ ਹੁਣੀ ਜਦੋਂ ਅਕਾਲੀ ਦਲ ਵਿੱਚ ਹੁੰਦੇ ਸੀ, ਉਸ ਵੇਲੇ ਦਾ ਇੱਕ ਕਿੱਸਾ ਸ਼ੇਅਰ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਬਾਦਲ ਸਾਹਿਬ ਹੁਣਾਂ ਨੇ ਇਹਨਾਂ ਨੂੰ ਬੁਲਾ ਕੇ ਕਿਹਾ ਸੀ, ਬਿਕਰਮਜੀਤ ਸਿੰਘ ਮਜੀਠੀਆ ਨੂੰ, ਕਿ ਰੇਤ ਮਾਫੀਆ ਦੇ ਮਾਮਲੇ 'ਚ ਸਾਡੀ ਬੜੀ ਕਿਰਕਿਰੀ ਹੋ ਰਹੀ ਆ। ਉਸ ਵੇਲੇ ਬਿਕਰਮਜੀਤ ਸਿੰਘ ਮਜੀਠੀਆ ਨੇ ਕੀ ਜਵਾਬ ਦਿੱਤਾ ਸੀ, ਉਹ ਜਵਾਬ ਸਾਂਝਾ ਕੀਤਾ ਹੈਗਾ। ਆਓ ਸੁਣਦੇ ਹਾਂ ਸਿਮਰਜੀਤ ਸਿੰਘ ਬੈਂਸ ਦੀ ਜ਼ਬਾਨੀ, ਉਹਨਾਂ ਨੇ ਕੀ ਆਰੋਪ ਲਗਾਏ ਨੇ ਬਿਕਰਮਜੀਤ ਸਿੰਘ ਮਜੀਠੀਆ ਤੇ।
ਦੋ ਕੁ ਦਿਨ ਪਹਿਲਾਂ ਬੜਾ ਹੈਰਾਨੀ ਵੀ ਹੋਈ ਤੇ ਹਾਸਾ ਵੀ ਆਇਆ। ਬਿਕਰਮ ਮਜੀਠੀਆ ਰੋਪੜ ਸਾਈਡ ਰੇਤਾ ਦੀ ਨਜਾਇਜ਼ ਮਾਈਨਿੰਗ ਦੇ ਉੱਤੇ ਰੇਡ ਕਰਨ ਵਾਸਤੇ ਗਿਆ, ਅਖਬਾਰਾਂ ਦੇ ਵਿੱਚ, ਮੀਡੀਆ 'ਚ ਖਬਰ ਆਈ। ਇਸ ਗੱਲ ਦੀ ਤਸਦੀਕ ਕਰੋ ਘੋਖ ਪੜਤਾਲ ਕਰਕੇ ਤੇ ਪੰਜਾਬ ਦੇ ਵਿੱਚ ਰੇਤੇ ਦੀ ਚੋਰੀ, ਰੇਤਾ ਮਾਫੀਆ ਬਣਾਉਣ ਵਾਲਾ ਬਿਕਰਮ ਮਜੀਠੀਆ। ਹਾਂ, ਛੱਜ ਤਾਂ ਬੋਲੇ, ਛਾਣਨੀ ਕੀ ਬੋਲੇ? ਅਸੀਂ ਅਕਾਲੀ ਦਲ 'ਚ ਹੁੰਦੇ ਸੀ ਤਾਂ ਸੁਖਬੀਰ ਬਾਦਲ ਨੇ ਬਿਕਰਮ ਮਜੀਠੀਆ ਨੂੰ, ਹੈਰਾਨਗੀ ਹੋਊ ਤੁਹਾਨੂੰ ਸੁਣ ਕੇ ਇਹ ਗੱਲ, ਸੁਖਬੀਰ ਬਾਦਲ ਨੇ ਬਿਕਰਮ ਮਜੀਠੀਏ ਨੂੰ ਇਹ ਗੱਲ ਕਹੀ। ਹਾਂਜੀ, ਜਿੱਦਾਂ ਤੁਸੀਂ ਸਹੀ ਸਵਾਲ ਕੀਤਾ, ਰੇਤੇ ਦੀ ਗੱਲ ਕੀਤੀ ਹੈ। ਰੇਤੇ ਦਾ ਇੰਨਾ ਮਾੜਾ ਹਾਲ ਪੰਜਾਬ ਦੇ ਵਿੱਚ, ਮੇਰਾ ਖਿਆਲ 50,000 ਰੁਪਏ ਦਾ ਟਿੱਪਰ ਉਹ ਮਿਲਦਾ ਜਿਹੜਾ ਮਿੱਟੀ ਆ, ਪੀਲੇ ਰੰਗ ਦਾ ਰੇਤਾ, ਜਿਹਨੂੰ ਅੱਗੇ ਆਪਾਂ ਭਰਤੀ ਲਈ ਯੂਜ਼ ਕਰਦੇ ਸੀ। ਤੇ ਜੇ ਤੁਸੀਂ ਚਿੱਟਾ ਰੇਤਾ ਲੈਣਾ ਤੇ ਉਹ 70,000 ਰੁਪਏ ਦਾ ਟਿੱਪਰ ਮਿਲਦਾ। ਇਹ ਜਿਹੜੇ ਰਾਮ ਰਾਜ ਲਿਆਉਣ ਵਾਲੇ ਕ੍ਰਾਂਤੀਕਾਰੀ ਸੀ, ਇਹਨਾਂ ਨੇ ਤਾਂ ਹੱਦਾਂ ਬੰਨੇ ਹੀ ਤੋੜਤੇ ਸਾਰੇ। ਔਰ ਇੱਕ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਆਹ ਦੋ ਕੁ ਦਿਨ ਪਹਿਲਾਂ ਬੜਾ ਹੈਰਾਨੀ ਵੀ ਹੋਈ ਤੇ ਹਾਸਾ ਵੀ ਆਇਆ। ਬਿਕਰਮ ਮਜੀਠੀਆ ਰੋਪੜ ਸਾਈਡ ਰੇਤਾ ਦੀ ਨਜਾਇਜ਼ ਮਾਈਨਿੰਗ ਦੇ ਉੱਤੇ ਰੇਡ ਕਰਨ ਵਾਸਤੇ ਗਿਆ, ਅਖਬਾਰਾਂ ਦੇ ਵਿੱਚ, ਮੀਡੀਆ 'ਚ ਖਬਰ ਆਈ। ਮੈਨੂੰ ਬੜਾ ਹਾਸਾ ਆਇਆ। ਜੇ ਤੁਸੀਂ ਇਸ ਗੱਲ ਦੀ ਤਸਦੀਕ ਕਰੋ ਘੋਖ ਪੜਤਾਲ ਕਰਕੇ ਤੇ ਪੰਜਾਬ ਦੇ ਵਿੱਚ ਰੇਤੇ ਦੀ ਚੋਰੀ, ਰੇਤਾ ਮਾਫੀਆ ਬਣਾਉਣ ਵਾਲਾ ਬਿਕਰਮ ਮਜੀਠੀਆ। ਹਾਂ, ਛੱਜ ਤਾਂ ਬੋਲੇ, ਛਾਣਨੀ ਕੀ ਬੋਲੇ? ਅਸੀਂ ਅਕਾਲੀ ਦਲ 'ਚ ਹੁੰਦੇ ਸੀ ਤਾਂ ਸੁਖਬੀਰ ਬਾਦਲ ਨੇ ਬਿਕਰਮ ਮਜੀਠੀਆ ਨੂੰ, ਹੈਰਾਨਗੀ ਹੋਊ ਤੁਹਾਨੂੰ ਸੁਣ ਕੇ ਇਹ ਗੱਲ, ਸੁਖਬੀਰ ਬਾਦਲ ਨੇ ਬਿਕਰਮ ਮਜੀਠੀਏ ਨੂੰ ਇਹ ਗੱਲ ਕਹੀ ਕਿ ਸਰਕਾਰ ਦੀ ਬੜੀ ਕਿਰਕਿਰੀ ਹੋ ਰਹੀ, ਬਦਨਾਮੀ ਹੋ ਰਹੀ ਹੈ, ਰੇਤਾ ਮਾਫੀਆ ਬੰਦ ਕਰੋ।
ਤੇ ਮਜੀਠੀਏ ਦਾ ਜਵਾਬ ਕੀ ਸੀ? ਮਜੀਠੀਏ ਦਾ ਜਵਾਬ ਸੀਗਾ ਵੀ ਬੰਦੇ ਨੇ ਆਪਣੀ ਲਾਈਫ ਦੇ ਵਿੱਚ ਇੱਕ ਘਰ ਬਣਾਉਣਾ, ਕੋਈ ਬੰਦਾ ਜਿਹੜਾ ਦੋ ਬਣਾਉਂਦਾ ਨਹੀਂ ਤਾਂ ਆਮ ਇੱਕ ਲਾਈਫ ਦੇ ਵਿੱਚ ਇੱਕ ਘਰ ਬਣਾਉਂਦਾ। ਕਿਹਨੂੰ ਰੇਤਾ ਯਾਦ ਰਹਿੰਦੀ ਹੈ ਵੀ ਕੀ ਭਾਅ ਲਈ ਆ ਤੇ ਕਿਹਦੇ ਮੈਟਰ ਕਰਦੀ ਆ? ਇਹ ਬਿਕਰਮ ਮਜੀਠੀਏ ਦੀ ਸੁਖਬੀਰ ਬਾਦਲ ਨੂੰ ਇਹ ਕਹਿਣਾ ਸੀਗਾ ਵੀ ਰੇਤਾ ਤਾਂ ਇਦਾਂ ਹੀ ਜਿਹੜਾ ਜਾਰੀ ਰਹੂਗਾ ਮਾਫੀਆ ਮੇਰਾ। ਤੇ ਅੱਜ ਰੇਡ ਕਰਨ ਵਾਸਤੇ ਤੁਰ ਪਿਆ। ਮੈਨੂੰ ਯਾਦ ਆ ਉਹ ਦਿਨ ਅਸੀਂ ਜਦੋਂ ਦੇਖਿਆ ਇਹਨਾਂ ਦੀਆਂ ਕਰਤੂਤਾਂ ਦਾ, ਅਕਾਲੀ ਦਲ ਛੱਡ ਦਿੱਤਾ। ਤੁਹਾਨੂੰ ਯਾਦ ਹੋਊਗਾ ਅਸੀਂ ਬੜੀ ਬੜੀ ਵਾਰੀ ਜੇਲ੍ਹਾਂ, ਸੱਤਿਆਗ੍ਰਹਿ ਅੰਦੋਲਨ ਰੇਤਾ ਚੋਰਾਂ ਦੇ ਵਿਰੁੱਧ ਸ਼ੁਰੂ ਕੀਤਾ ਤੇ ਬਣਦੀ ਧਾਰਾ ਦੇ ਨਾਲ ਅਟੈਂਪਟ ਟੂ ਮਰਡਰ, ਇਰਾਦਾ ਕਤਲ ਦੀਆਂ ਧਾਰਾਵਾਂ ਸਾਡੇ ਤੇ ਲਾ ਕੇ ਕਦੇ ਲੁਧਿਆਣੇ ਦੀ ਜੇਲ੍ਹ, ਕਦੇ ਪਟਿਆਲਾ ਜੇਲ੍ਹ, ਕਦੇ ਬਠਿੰਡਾ, ਕਦੇ ਮਾਨਸਾ, ਮਤਲਬ ਮੇਰਾ ਖਿਆਲ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਤੇ। ਤੇ ਅੱਜ ਸਾਹਿਬ ਰੇਡ ਕਰਨ ਵਾਸਤੇ ਤੁਰੇ ਹੋਏ, ਸ਼ਰਮ ਆਉਣੀ ਚਾਹੀਦੀ ਆ। ਔਰ ਦੂਸਰੀ ਵੱਡੀ ਗੱਲ, ਜਦੋਂ ਬਾਦਲਾਂ ਦੇ ਕਾਰਜਕਾਲ ਤੋਂ ਬਾਅਦ ਕਾਂਗਰਸ ਆ ਗਈ, ਉਹਨਾਂ ਨੇ ਵੀ ਰੇਤੇ ਦੇ ਵਿੱਚ ਪੂਰੇ ਹੱਥ ਰੰਗੇ ਸਾਰੇ ਲੀਡਰਾਂ ਨੇ, ਪਰ ਉਹ ਚੁੱਪ ਤੇ ਸ਼ਾਂਤ ਹੈਗੇ ਆ ਰੇਤੇ ਵਾਲੇ ਮਸਲੇ ਦੇ ਉੱਤੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅਸੀਂ ਕੀਤਾ ਜੇ ਫਿਰ ਸਾਡਾ ਰਾਜ ਆ ਗਿਆ ਫਿਰ ਦੁਬਾਰਾ ਅਸੀਂ। ਤੇ ਸਭ ਤੋਂ ਵੱਡੀ ਹੈਰਾਨਗੀ ਜਿਹੜੀ ਆ, ਉਹ ਜਿਹੜੇ ਰਾਮ ਰਾਜ ਲੈ ਕੇ ਆਉਣ ਵਾਲੇ ਸੀਗੇ ਨਾ, ਜਿਹੜੇ ਹੁਣ ਰਾਜ ਕਰ ਰਹੇ ਆ, ਆਪਣੇ ਆਪ ਨੂੰ ਸਭ ਤੋਂ ਵੱਡੇ ਕ੍ਰਾਂਤੀਕਾਰੀ ਕਹਿੰਦੇ ਸੀ, ਸ਼ਰਮ ਤੇ ਅਫਸੋਸ ਕਿ ਯਾਰ ਕਿਹੜੇ ਤੁਸੀਂ ਕੁੱਤੇ ਕੰਮਾਂ 'ਚ ਪੈ ਗਏ, ਤੁਸੀਂ ਕੀ ਲੋਕਾਂ ਨਾਲ ਪ੍ਰੋਮਿਸ ਕੀਤੇ ਸੀਗੇ, ਤੁਸੀਂ ਕਿੱਧਰ ਨੂੰ ਤੁਰ ਪਏ। ਸੋ ਅੱਜ ਜਿਹੜਾ ਤੁਸੀਂ ਸਵਾਲ ਕੀਤਾ ਰੇਤੇ ਵਾਲਾ, ਤਾਂ ਮੈਂ ਬਿਕਰਮ ਮਜੀਠੀਆ ਦੀ ਅੰਦਰੂਨੀ ਦੱਸੀ ਵੀ ਇਹਨੂੰ ਤਾਂ ਸੁਖਬੀਰ ਬਾਦਲ ਵੀ ਰੋਕਦਾ ਰਿਹਾ ਪਰ ਰੁਕਿਆ ਨਹੀਂ ਇਹ। ਇਹਦੇ ਮਨ ਦਾ ਵਹਿਮ ਸੀਗਾ ਵੀ ਲੋਕਾਂ ਨੂੰ ਕਿਹੜਾ।